ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਨਾਮ ਵਾਲਾ ਬੀਜ ਮੇਰੇ ਸਤਿਗੁਰ ਬੀਜ ਗਏ, ਨਾਮ ਵਾਲਾ ਬੀਜ ਮੇਰੇ ਸਤਿਗੁਰ ਬੀਜ ਗਏ।
ਇੱਥੋਂ ਸਾਰਾ ਨਜ਼ਰ ਆਉਂਦਾ ਹੈਗਾ। ਬੜੀ ਸੋਹਣੀ ਦੀਪਮਾਲਾ ਕੀਤੀ ਹੈਗੀ। ਆਹ ਵੇਖੋ, Gurdwara sahib ਤੇ ਦੀਪਮਾਲਾ ਕਿੰਨੀ ਸੋਹਣੀ ਕਰੀ ਹੈ। ਤੇ ਅੱਜ ਛੇਵਾਂ ਦਿਨ ਹੈਗਾ ਪ੍ਰਭਾਤ ਫੇਰੀ ਦਾ। ਆਹ ਵੇਖੋ, ਇੱਥੋਂ ਕਿੰਨੀ ਸੋਹਣੀ ਲੱਗਦੀ ਹੈ ਦੀਪਮਾਲਾ ਕਰੀ ਹੋਈ। ਇੱਥੋਂ ਸਾਰਾ ਨਜ਼ਰ ਆਉਂਦਾ ਹੈਗਾ। ਬੜੀ ਸੋਹਣੀ ਦੀਪਮਾਲਾ ਕੀਤੀ ਹੈਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਜ ਵੀ ਸੰਗਤ ਬਹੁਤ ਜ਼ਿਆਦਾ ਹੈਗੀ। ਅੱਜ ਤਾਂ ਪਹਿਲੇ ਵੀ ਦਿਨਾਂ ਨਾਲੋਂ ਵੱਧ ਗਈ। ਬਾਕੀ ਨਾਲ ਨਾਲ ਜੁੜੀ ਜਾਂਦੇ ਹੈਗੇ।
ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ, ਧੰਨ ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ। ਸਤਿਗੁਰ ਬੀਜ ਗਏ।
ਬੀਜ ਗਏ, ਮੇਰੇ ਸਤਿਗੁਰ ਬੀਜ ਗਏ।
ਨਾਮ ਵਾਲਾ ਬੀਜ ਮੇਰੇ ਸਤਿਗੁਰ ਬੀਜ ਗਏ, ਨਾਮ ਵਾਲਾ ਬੀਜ ਮੇਰੇ ਸਤਿਗੁਰ ਬੀਜ ਗਏ।
ਨਾਮ ਵਾਲਾ ਬੀਜ ਮੇਰੇ ਸਤਿਗੁਰ ਬੀਜ ਗਏ, ਨਾਮ ਵਾਲਾ ਬੀਜ ਮੇਰੇ ਸਤਿਗੁਰ ਬੀਜ ਗਏ।
ਸੁੱਤੇ ਹੋਏ ਮਨ ਸਾਡੇ ਹਰੇ ਭਰੇ ਹੋ ਗਏ, ਸੁੱਤੇ ਹੋਏ ਭਾਗ ਸਾਡੇ ਹਰੇ ਭਰੇ ਹੋ ਗਏ।
ਸੁੱਤੇ ਹੋਏ ਭਾਗ ਸਾਡੇ ਹਰੇ ਭਰੇ ਹੋ ਗਏ, ਸੁੱਤੇ ਹੋਏ ਭਾਗ ਸਾਡੇ ਹਰੇ ਭਰੇ ਹੋ ਗਏ।
ਬਾਣੀ ਪੜ੍ਹ ਕੇ 84 ਕਟਾਈ, ਸਿੱਖੀ ਦਾ ਨਿਸ਼ਾਨ ਝੂਲਦਾ। ਬਾਣੀ ਪੜ੍ਹ ਕੇ 84 ਕਟਾਈ ਤੇ ਸਿੱਖੀ ਦਾ ਨਿਸ਼ਾਨ ਝੂਲਦਾ। ਵਾਰੀ ਤੇ ਸਿੱਖੀ ਦਾ ਨਿਸ਼ਾਨ ਝੂਲਦਾ।
ਬਾਬੇ ਨਾਨਕ ਨੇ ਲਾਈ ਫੁਲਵਾੜੀ ਤੇ ਸਿੱਖੀ ਦਾ ਨਿਸ਼ਾਨ ਝੂਲਦਾ। ਬਾਬੇ ਨਾਨਕ ਨੇ ਲਾਈ ਫੁਲਵਾੜੀ ਤੇ ਸਿੱਖੀ ਦਾ ਨਿਸ਼ਾਨ ਝੂਲਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਨਾਮ ਸਤਨਾਮ ਬੋਲ ਸੰਗਤੇ। ਨਾਨਕ ਨਾਮ ਧਿਆ ਲੋ ਜੀ, Parbat feri ਆਈ ਆ।
ਅੰਮ੍ਰਿਤ ਵੇਲਾ ਬੜਾ ਸੁਹਾਣਾ, ਅੰਮ੍ਰਿਤ ਵੇਲਾ ਬੜਾ ਸੁਹਾਣਾ।
ਅੰਮ੍ਰਿਤ ਵੇਲਾ ਬੜਾ ਸੁਹਾਣਾ, ਅੰਮ੍ਰਿਤ ਵੇਲਾ ਬੜਾ ਸੁਹਾਣਾ।
ਅੰਮ੍ਰਿਤ ਵੇਲਾ ਬੜਾ ਸੁਹਾਣਾ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ
ਬੰਦਿਆ। ਜਿਹੜਾ ਪਾਣੀ ਉੱਤੇ ਪੱਥਰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਸਾਹਿਬ ਧੰਨ ਹੈ।
Guru nanak ਦੇਵ ਸਾਹਿਬ
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਸਾਹਿਬ ਧੰਨ ਹੈ। ਵਾਹਿਗੁਰੂ ਬੋਲ, ਵਾਹਿਗੁਰੂ ਬੋਲ, ਕਦੇ ਨਾ ਡੋਲ।
ਨਾਮ ਸ੍ਰੀ ਵਾਹਿਗੁਰੂ ਬੋਲ, ਵਾਹਿਗੁਰੂ ਬੋਲ, ਕਦੇ ਨਾ ਡੋਲ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੂਗਾ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੂਗਾ ਬੋਲ ਪਿਆਰਿਆ।
ਸਤਨਾਮ ਸ੍ਰੀ ਵਾਹਿਗੁਰੂ ਬੋਲ, ਵਾਹਿਗੁਰੂ ਬੋਲ, ਕਦੇ ਨਾ ਡੋਲ।
ਸਤਨਾਮ ਸ੍ਰੀ ਵਾਹਿਗੁਰੂ ਬੋਲ, ਵਾਹਿਗੁਰੂ ਬੋਲ, ਕਦੇ ਨਾ ਡੋਲ।
ਵਾਹਿਗੁਰੂ ਜੀ ਕਾ ਖਾਲਸਾ,
Waheguru ji ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Waheguru ji ਕਾ ਖਾਲਸਾ, Waheguru ji ਕੀ ਫਤਿਹ।
ਸਤਿਗੁਰ ਆਪ ਭਰਪੂਰੇ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਆਪ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ।